ਮਤ ਮਨ ਬੜੀ ਛੇਤੀ ਧਾਰਨ ਕਰ ਲਵੇਗਾ। ਗੁਰੂ ਦੀ ਮਤ ਜਿਹੜੀ ਹੈ, ਉਸ ਨੂੰ ਧਾਰਨ ਕਰਨ ਦੇ ਵਿੱਚ ਬੜਾ ਸਮਾਂ ਲੱਗ ਜਾਂਦਾ। ਤੇ ਭਗਤ ਸਾਹਿਬਾਂ ਨੇ ਇੱਥੋਂ ਤੱਕ ਬਚਨ ਕਹਿ ਕਹਿਣ ਲੱਗੇ, ਇਹ ਇੱਕ ਜੀਵਨ ਦੀ ਗੱਲ ਨਹੀਂ। ਹੇ ਪਰਮੇਸ਼ਰ, ਹੇ ਮਾਲਕ, ਅਸੀਂ ਪਤਾ ਨਹੀਂ ਤੇਰੇ ਨਾਲੋਂ ਕਿੰਨੇ ਕੁ ਜਨਮ ਜੋ ਹੈ ਵਿਛੜੇ ਹੋਏ ਹਾਂ। ਭਗਤ ਰਵਿਦਾਸ ਜੀ ਨੇ ਕਿਹਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਪਤਾ ਨਹੀਂ ਕਿੰਨੇ ਕੁ ਜਨਮ ਅਸੀਂ ਬਤੀਤ ਕਰ ਲਏ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। 84 ਲੱਖ ਜੂਨਾਂ ਜੋ ਸੰਸਾਰ ਦੇ ਵਿੱਚ ਇਹ ਜੀਵ ਭੋਗਦਾ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਤੂੰ ਉਹਨਾਂ ਜੂਨਾਂ ਦੇ ਵਿੱਚੋਂ ਲੰਘ ਕੇ ਹੁਣ ਪਰਮੇਸ਼ਰ ਨੇ ਕਿਰਪਾ ਕੀਤੀ, ਜੇ ਮਨੁੱਖਾ ਜੀਵਨ ਬਖਸ਼ਿਸ਼ ਕੀਤਾ ਹੈ, ਤੇ ਫਿਰ ਉਸ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਿਉਂ ਨਹੀਂ ਕਰਦਾ? ਉਹਦੇ ਨਾਲ ਜੁੜਨ ਦਾ ਯਤਨ ਕਿਉਂ ਨਹੀਂ ਕਰਦਾ? ਧਰਮ ਦੇ ਰਸਤੇ ਤੇ ਚੱਲਣ ਦਾ ਤੂੰ ਯਤਨ ਕਿਉਂ ਨਹੀਂ ਕਰਦਾ? ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਗੁਰੂ ਗਰੀਬ ਨਵਾਜ, ਇਹ ਬਾਰ-ਬਾਰ ਸਾਨੂੰ ਆਪਣੇ ਸ਼ਬਦਾਂ ਦੇ ਵਿੱਚ ਮਨ ਨੂੰ ਸੰਬੋਧਨ ਕਰਕੇ, ਆਵਾਜ਼ ਮਾਰ ਕੇ ਕਹਿੰਦੇ ਨੇ, ਮਨਾ ਤੂੰ ਇਸ ਬਾਤ ਨੂੰ ਸਮਝ, ਇਸ ਗੱਲ ਨੂੰ ਸਮਝ ਕਿ ਜੇ ਅੰਦਰ ਮਨ ਸਮਝ ਜਾਏ ਤੇ ਸਾਧ ਸੰਗਤ ਇਹ ਜੀਵਨ ਸਫਲ ਹੋਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ ਕਿ ਇਹ ਨਹੀਂ ਕਿ ਤੂੰ ਸੰਸਾਰ ਦੇ ਵਿੱਚ ਬਾਰ-ਬਾਰ ਭਵਜਲ ਸਮੁੰਦਰ ਦੇ ਵਿੱਚ ਆਉਣਾ ਜਾਣਾ ਹੈ, ਤੇ ਇਹ ਇਉਂ ਸਮਝੀਂ। ਸਾਹਿਬ ਜੀ ਕਹਿਣ ਲੱਗੇ ਕਿ ਜਿਵੇਂ ਘਰ ਵਿੱਚ ਕੋਈ ਮਹਿਮਾਨ ਆਵੇ ਤੇ ਅੱਗੋਂ ਘਰ ਵਾਲਾ ਕੋਈ ਮਿਲੇ ਨਾ, ਤੇ ਸਾਹਿਬ ਜੀ ਕਹਿੰਦੇ, ਸੁੰਞੇ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਏ, ਉਹ ਤੇ ਫਿਰ ਐਵੇਂ ਹੀ ਵਾਪਸ ਮੁੜ ਗਿਆ। ਤੇ ਜੇ ਅਸੀਂ ਸੰਸਾਰ ਦੇ ਵਿੱਚ ਆਣ ਕਰਕੇ ਮਾਲਕ ਨੂੰ ਚੇਤਾ ਨਹੀਂ ਕੀਤਾ, ਫਿਰ ਸੁੰਞੇ ਘਰ ਕਾ ਪਾਹੁਣਾ ਜਿਉ ਆਏ ਤਿਉ ਜਾਏ। ਫਿਰ ਜਿਵੇਂ ਆਏ ਆ, ਇਸੇ ਤਰ੍ਹਾਂ ਹੀ ਸੰਸਾਰ ਦੇ ਵਿੱਚੋਂ ਚਲੇ ਗਏ, ਕੋਈ ਧਰਮ ਨਹੀਂ ਕਮਾਇਆ। ਸਤਿਗੁਰੂ ਜੀ ਕਹਿੰਦੇ ਨਾ ਕਿ ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਇਹ ਸਰੀਰ ਤੈਨੂੰ ਮਿਲਿਆ ਹੈ, ਤੂੰ ਇਸ ਸਰੀਰ ਦੇ ਨਾਲ ਧਰਮ ਦੇ ਕਿੰਨੇ ਕੁ ਤੂੰ ਕਰਮ ਕੀਤੇ ਨੇ, ਕਿੰਨਾ ਕੁ ਆਪਣੇ ਜੀਵਨ ਦੇ ਵਿੱਚ ਧਰਮ ਕਮਾਇਆ ਹੈ, ਕਿੰਨਾ ਕੁ ਭਲਾ ਕੀਤਾ ਹੈ, ਕਿੰਨੀ ਕੁ ਤੂੰ ਨੇਕੀ ਕੀਤੀ ਹੈ, ਕਿੰਨੀ ਕੁ ਕਿਸੇ ਦੇ ਉੱਤੇ ਦਇਆ ਕੀਤੀ ਹੈ, ਤਰਸ ਕੀਤਾ ਹੈ। ਵੇਖੋ, ਪਰਮਾਤਮਾ ਦਾ ਸੁਭਾਅ ਹੈ ਦਇਆ ਕਰਨਾ, ਤਰਸ ਕਰਨਾ। ਤੇ ਜੇ ਅਸੀਂ ਇਤਿਹਾਸ ਪੜ੍ਹਦੇ ਹਾਂ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਹਾਂ, ਤੇ ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ 3-4 ਸਾਲ ਦੇ ਸਨ, 3-4 ਸਾਲ ਵਰਸ਼ ਦੇ ਸਨ, ਉਸ ਵਕਤ ਜਦੋਂ ਘਰ ਦੇ ਵਿੱਚ ਬਾਬਾ ਗੁਰਦਿੱਤਾ ਜੀ ਦਾ ਵਿਆਹ ਸੀ ਤੇ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮਾਤਾ ਨਾਨਕੀ ਜੀ, ਉਸ ਸਮੇਂ ਘਰ ਦੇ ਵਿੱਚ ਬੜੀ ਰੌਣਕ ਸੀ। ਤੇ ਕਹਿਣ ਲੱਗੇ ਕਿ ਉਸ ਨਗਰ ਦੇ ਲੋਕ ਦੂਰੋਂ ਆਣ ਕਰਕੇ ਬਰਾਤ ਨੂੰ ਵੇਖ ਰਹੇ ਸਨ, ਬਰਾਤ ਚੱਲਣੀ ਸੀ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਵੀ ਮਾਤਾ ਨਾਨਕੀ ਜੀ ਨੇ ਬੜੀ ਸੁੰਦਰ ਤੇ ਸੋਹਣੀ ਪੋਸ਼ਾਕ ਜੋ ਹੈ ਪਾਈ ਸੀ। ਤੇ ਕਹਿੰਦੇ ਕਿ ਬਰਾਤ ਜਦੋਂ ਚੱਲਣੀ ਸੀ, ਸਾਰੇ ਵੇਖ ਰਹੇ ਸਨ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਕੀ ਵੇਖਦੇ ਨੇ, ਬਰਾਤ ਦੇ ਵਿੱਚ ਇੱਕ ਬੱਚਾ ਛੋਟਾ ਜਿਹਾ ਸਭ ਤੋਂ ਪਿੱਛੇ ਬਰਾਤ ਨੂੰ ਵੇਖਣ ਵਾਸਤੇ ਬਾਰ-ਬਾਰ ਅੱਗੇ ਆਉਣ ਦੀ ਕੋਸ਼ਿਸ਼ ਕਰਦਾ ਏ, ਪਰ ਉਹਨੂੰ ਬਾਂਹ ਤੋਂ ਪਕੜ ਕੇ ਪਿਛਾਂਹ ਕਰ ਦਿੱਤਾ ਜਾਂਦਾ। ਕਿਉਂ? ਕਿਉਂਕਿ ਉਹਦੇ ਤਨ ਦੇ ਉੱਤੇ ਸੋਹਣੇ ਕੱਪੜੇ ਨਹੀਂ ਸਨ, ਪਾਟੇ ਤੇ ਮੈਲੇ ਕੱਪੜੇ ਉਸ ਨੇ ਪਾਏ ਸਨ। ਗਰੀਬ ਬੱਚਾ ਬਾਰ-ਬਾਰ ਅੱਗੇ ਆਉਣ ਦਾ ਯਤਨ ਕਰਦਾ ਸੀ ਤੇ ਉਹਨੂੰ ਬਾਂਹ ਤੋਂ ਪਕੜ ਕੇ ਪਿੱਛੇ ਕੀਤਾ ਜਾਂਦਾ ਸੀ। ਜਦੋਂ ਤਿਆਗ ਵੱਲ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਵੇਖਿਆ ਤੇ ਉਸ ਬੱਚੇ ਦੇ ਪਾਸ ਗਏ, ਉਸ ਦੀ ਮਾਂ ਦੇ ਪਾਸ ਗਏ ਤੇ ਬੱਚੇ ਦੇ ਪਾਸ ਜਾ ਕੇ ਆਪਣੇ ਤਨ ਦੇ ਉੱਤੇ ਜੋ ਮਾਤ ਨਾਨਕੀ ਜੀ ਨੇ ਸੋਹਣੀ ਪੋਸ਼ਾਕ ਪਾਈ ਹੋਈ ਸੀ, ਆਪਣੇ ਤਨ ਦੇ ਉੱਤੋਂ ਲਾਹ ਕੇ ਤੇ ਉਸ ਬੱਚੇ ਨੂੰ ਦੇ ਦਿੱਤੀ। ਉਹਨੂੰ ਜਦੋਂ ਸੋਹਣੀ ਪੋਸ਼ਾਕ ਪਾ ਦਿੱਤੀ, ਆਪਣੇ ਸੋਹਣੇ ਵਸਤਰ ਉਹਨੂੰ ਪਵਾ ਦਿੱਤੇ। ਹੁਣ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਤਨ ਦੇ ਉੱਤੇ ਕੱਪੜੇ ਨਹੀਂ, ਜਦੋਂ ਵਾਪਸ ਮਾਤ ਨਾਨਕੀ ਜੀ ਦੇ ਕੋਲ ਆਉਂਦੇ ਨੇ ਤੇ ਉਹ ਵੇਖਦੇ ਨੇ ਕਿ ਮੈਂ ਤੇ ਸੋਹਣੀ ਪੁਸ਼ਾਕ ਪਾ ਕੇ ਭੇਜਿਆ ਸੀ, ਹੁਣ ਇਸ ਦੇ ਤਨ ਦੇ ਉੱਪਰ ਕੋਈ ਵਸਤਰ ਨਹੀਂ। ਤੇ ਉਹ ਬੱਚੇ ਨੂੰ ਜਿਹੜੇ ਲੋਕ ਪਿਛਾਂਹ ਕਰ ਰਹੇ ਸਨ, ਹੁਣ ਸੁੰਦਰ ਪੁਸ਼ਾਕ ਵੇਖ ਕੇ ਉਹ ਕਹਿਣ ਲੱਗੇ ਕਿ ਇਹ ਵੀ ਬਰਾਤ ਦੇ ਵਿੱਚ ਏ। ਉਸ ਨੂੰ ਬਰਾਤ ਵੇਖਣ ਦਾ ਜੋ ਹੈ ਮੌਕਾ ਮਿਲ ਗਿਆ, ਕਿਉਂਕਿ ਉਹਨਾਂ ਨੇ ਆਪਣੇ ਤਨ ਦੇ ਉੱਤੇ ਬੜੀ ਸੋਹਣੀ ਪੁਸ਼ਾਕ ਪਾ ਲਈ ਸੀ। ਪਰ ਚੇਤਾ ਰੱਖੋ, ਇਹ ਪੁਸ਼ਾਕ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਤਨ ਦੇ ਉੱਤੋਂ ਲਾਹ ਕੇ ਉਸ ਬੱਚੇ ਨੂੰ ਦਿੱਤੀ ਸੀ। ਮਾਤ ਨਾਨਕੀ ਜੀ ਕੀ ਵੇਖਦੇ ਨੇ ਵੀ ਹੁਣ ਮੈਂ ਤਿਆਰ ਕਰਕੇ ਭੇਜਿਆ ਏ ਤੇ ਹੁਣ ਤਨ ਦੇ ਉੱਤੇ ਕੋਈ ਵਸਤਰ ਨਹੀਂ, ਸੋਹਣੀ ਪੁਸ਼ਾਕ ਲਾਹ ਕੇ ਆ ਗਏ ਨੇ। 4-5 ਸਾਲ ਦੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਛੋਟੀ ਉਮਰ ਦੇ ਨੇ। ਤੇ ਜਿਸ ਵੇਲੇ ਮਾਤ ਨਾਨਕੀ ਜੀ ਵੇਖਦੇ ਨੇ, ਪੁੱਛਿਆ, ਉਹ ਪੁਸ਼ਾਕ ਕਿੱਥੇ? ਕਹਿਣ ਲੱਗਾ, ਮੈਂ ਮਾਂ ਉਸ ਬੱਚੇ ਨੂੰ ਦਿੱਤੀ ਏ, ਗਰੀਬ ਨੂੰ, ਉਹਨੂੰ ਕੋਈ ਬਰਾਤ ਵੇਖਣ ਨਹੀਂ ਸੀ ਦੇ ਰਿਹਾ। ਤੇ ਜਦੋਂ ਇਹ ਸ਼ਿਕਾਇਤ ਮਾਤ ਨਾਨਕੀ ਜੀ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਸ ਜਾ ਕੇ ਕੀਤੀ, ਕਹਿਣ ਲੱਗੇ, ਵੇਖਿਆ ਆਪਣੇ ਪੁੱਤਰ ਨੂੰ, ਇਸ ਨੇ ਆਪਣੇ ਤਨ ਦੇ ਉੱਤੋਂ ਪੁਸ਼ਾਕ ਲਾਹ ਕੇ ਉਸ ਗਰੀਬ ਬੱਚੇ ਨੂੰ ਦੇ ਦਿੱਤੀ, ਮੈਂ ਤੇ ਇਹਦੇ ਤਨ ਉੱਤੇ ਪਾਈ ਸੀ, ਬੜੀ ਸੋਹਣੀ ਤੇ ਮਹਿੰਗੀ ਪੁਸ਼ਾਕ ਸੀ। ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਇਹ ਸਾਰੇ ਸੰਸਾਰ ਦੀ ਚਾਦਰ ਬੰਨ੍ਹਣਗੇ। ਤੇ ਉੱਥੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸਾਹਿਬ ਜੀ ਨੇ ਬਚਨ ਕਹੇ, ਕਹਿਣ ਲੱਗੇ, ਇਹ ਧਰਮ ਦੀ ਚਾਦਰ ਵੀ ਬੰਨ੍ਹਣਗੇ, ਇੱਕ ਦਿਨ ਇਹ ਧਰਮ ਦੀ ਰੱਖਿਆ ਵੀ ਕਰਨਗੇ। ਹਜੇ ਤੇ ਗਰੀਬ ਦੀ ਰੱਖਿਆ ਕੀਤੀ ਹੈ, ਗਰੀਬ ਦਾ ਤਨ ਢੱਕਿਆ ਹੈ। ਇਸ ਕਰਕੇ ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਹਿੰਦ ਦੀ ਚਾਦਰ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਸਾਡੀ ਇੱਜ਼ਤ ਢੱਕੀ ਹੈ, ਪੱਤ ਢੱਕੀ ਹੈ, ਧਰਮ ਦੀ ਰੱਖਿਆ ਲਈ ਕੁਰਬਾਨੀ ਕੀਤੀ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਜਦੋਂ ਆਨੰਦਾਂ ਦੀ ਘੋੜੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ 9 ਸਾਲ ਦੀ ਉਮਰ ਦੇ ਵਿੱਚ ਬੜੇ ਕੌਤਕ ਕਰਦੇ ਨੇ। ਮਾਤ ਗੁਜਰੀ ਜੀ ਵੀ ਨੇ। ਉਸ ਸਮੇਂ ਕਹਿੰਦੇ ਨੇ ਕਿ ਕਸ਼ਮੀਰੀ ਪੰਡਤ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਫਰਿਆਦ ਲੈ ਕੇ ਆਏ ਨੇ। ਫਰਿਆਦ ਕੀ ਏ? ਕਿ ਔਰੰਗਜ਼ੇਬ ਬਾਦਸ਼ਾਹ ਜੋ ਮੰਦਰਾਂ ਨੂੰ ਵੀ ਢਾਉਂਦਾ ਪਿਆ ਏ, ਸਵਾ ਸਵਾ ਰੋਜ਼ ਜੰਜੂ ਲਾਹ ਕੇ ਫਿਰ ਰੋਟੀ ਖਾਂਦਾ ਹੈ।
ਤੇ ਬੜੇ ਅਤਿਆਚਾਰ ਕਰਦਾ ਪਿਆ ਏ, ਬੜਾ ਪਾਪ ਕਰਦਾ ਪਿਆ, ਕਿਸੇ ਦੇ ਉੱਤੇ ਤਰਸ ਨਹੀਂ ਕਰਦਾ, ਜ਼ੋਰ ਤੇ ਜ਼ੁਲਮ ਦੇ ਨਾਲ ਇਸਲਾਮ ਜੋ ਹੈ ਕਬੂਲ ਕਰਵਾਉਂਦਾ ਪਿਆ। ਸਾਧ ਸੰਗਤ, ਕਸ਼ਮੀਰ ਦੇ ਉਸ ਇਲਾਕੇ ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਨੇ ਇਹ ਆਪਣੇ ਜ਼ੋਰ ਤੇ ਜ਼ੁਲਮ ਦੇ ਨਾਲ ਮੰਦਰਾਂ ਨੂੰ ਢਾਉਣਾ ਸ਼ੁਰੂ ਕਰ ਦਿੱਤਾ, ਜੰਜੂ ਲਾਹਣੇ ਸ਼ੁਰੂ ਕਰ ਦਿੱਤੇ ਸਨ। ਤੇ ਕਸ਼ਮੀਰ ਦੇ ਪੰਡਤ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਫਰਿਆਦ ਲੈ ਕੇ ਆਏ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੰਦਾ ਦੀ ਪੁਰੀ ਦੇ ਵਿੱਚ ਦਰਬਾਰ ਸਜਿਆ ਬੈਠੇ ਨੇ। ਤੇ ਉਹਨਾਂ ਨੇ ਜਦੋਂ ਫਰਿਆਦ ਕੀਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਗੋਬਿੰਦ ਰਾਏ ਉਸ ਵਕਤ 9 ਸਾਲ ਦੀ ਉਮਰ ਸੀ, ਤੇ ਕਹਿਣ ਲੱਗੇ ਕਿ ਤੁਹਾਡੇ ਧਰਮ ਦੀ ਰਾਖੀ ਕੌਣ ਕਰ ਸਕਦਾ ਹੈ? ਜੰਜੂ ਲਹਿਣ ਤੋਂ ਕੌਣ ਬਚਾ ਸਕਦਾ ਹੈ? ਸਾਧ ਸੰਗਤ, ਉਸ ਵਕਤ ਗੋਬਿੰਦ ਰਾਏ ਬੋਲੇ, ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਬਿਨਾਂ ਇਹਨਾਂ ਦੀ ਰਾਖੀ ਕੌਣ ਕਰ ਸਕਦਾ ਹੈ? ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕਹਿਣ ਲੱਗੇ, ਪਿਤਾ ਜੀ, ਤੁਹਾਡੇ ਤੋਂ ਬਿਨਾਂ ਇਹਨਾਂ ਦੇ ਧਰਮ ਦੀ ਰੱਖਿਆ ਕੌਣ ਕਰ ਸਕਦਾ ਹੈ? ਇਹ ਨਾਨਕ ਦੇ ਦਰ ਤੇ ਫਰਿਆਦ ਲੈ ਕੇ ਆਏ ਨੇ। ਤੇ ਸਾਧ ਸੰਗਤ, ਜਦੋਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦੇ ਵਿੱਚ ਕੋਈ ਫਰਿਆਦ ਕਰਦਾ ਏ ਤੇ ਉਹ ਆਸ ਲੈ ਕੇ ਆਉਂਦਾ, ਉਹ ਕਦੀ ਬੇਆਸਾ ਨਹੀਂ ਹੋਇਆ, ਨਿਰਾਸ਼ ਨਹੀਂ ਹੋਇਆ, ਕਦੀ ਖਾਲੀ ਨਹੀਂ ਮੁੜਿਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਦਰ ਹੀ ਐਸਾ ਹੈ, ਜੋ ਵੀ ਆਉਂਦਾ ਹੈ ਝੋਲੀਆਂ ਭਰ ਕੇ ਲੈ ਜਾਂਦਾ ਹੈ। ਫਿਰ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਆਏ, ਉਹ ਕਸ਼ਮੀਰੀ ਪੰਡਤ ਕਿਵੇਂ ਖਾਲੀ ਮੁੜ ਸਕਦੇ ਸਨ? ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਫਿਰ ਕਿਹਾ, ਕਹਿਣ ਲੱਗੇ, ਜਾ ਕੇ ਔਰੰਗਜ਼ੇਬ ਬਾਦਸ਼ਾਹ ਨੂੰ ਕਹਿ ਦਿਓ, ਜੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਇਸਲਾਮ ਕਬੂਲ ਕਰਾ ਲਵੋਗੇ, ਫਿਰ ਅਸੀਂ ਵੀ ਇਸਲਾਮ ਕਬੂਲ ਕਰ ਲਵਾਂਗੇ। ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਫਿਰ ਪ੍ਰਚਾਰਕ ਫੇਰੀਆਂ ਤੇ ਆਗਰੇ ਗਏ ਨੇ। ਉੱਥੋਂ ਹੀ ਔਰੰਗਜ਼ੇਬ ਬਾਦਸ਼ਾਹ ਨੇ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਆਗਰੇ ਦੀ ਧਰਤੀ ਤੋਂ। ਤੇ ਉੱਥੇ ਅਸਥਾਨ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਗ੍ਰਿਫਤਾਰੀ ਦਿੱਤੀ ਹੈ। ਇੱਕ ਸਥਾਨ ਉੱਥੇ ਬਣਿਆ ਹੋਇਆ ਹੈ ਕਿ ਜਿੱਥੇ ਸਤਿਗੁਰੂ ਜੀ ਬੈਠ ਕੇ ਭਗਤੀ ਕਰਦੇ ਸਨ, ਮਹਾਰਾਜ ਦੀ ਬੰਦਗੀ ਦੇ ਵਿੱਚ ਜੁੜਦੇ ਸਨ। ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਆਗਰੇ ਦੀ ਧਰਤੀ ਤੋਂ ਜਿਸ ਪਿੰਜਰੇ ਦੇ ਵਿੱਚ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਸੀ, ਉਹ ਪਿੰਜਰਾ ਐਸਾ ਬਣਿਆ ਹੋਇਆ ਸੀ, ਨਾ ਤੇ ਉਸ ਦੇ ਵਿੱਚ ਚੰਗੀ ਤਰ੍ਹਾਂ ਬੈਠਿਆ ਜਾਂਦਾ ਸੀ, ਨਾ ਲੇਟਿਆ ਜਾਂਦਾ ਸੀ ਤੇ ਨਾ ਚੰਗੀ ਤਰ੍ਹਾਂ ਸਿੱਧਾ ਖੜਾ ਹੋਇਆ ਜਾ ਸਕਦਾ ਸੀ। ਜੇ ਸਿੱਧੇ ਖੜੇ ਹੁੰਦੇ ਸਨ ਤੇ ਸਿਰ ਦੇ ਵਿੱਚ ਕਿੱਲ ਖੁੱਭਦੇ ਸਨ, ਜੇ ਲੇਟਦੇ ਸਨ ਤੇ ਪਿੱਠ ਵਿੱਚ, ਤੇ ਸਾਧ ਸੰਗਤ ਜੇ ਬੈਠਦੇ ਸਨ ਫਿਰ ਨੀਚੇ ਵੀ ਕਿੱਲ ਲੱਗੇ ਸਨ, ਚੰਗੀ ਤਰ੍ਹਾਂ ਬੈਠਿਆ ਵੀ ਨਹੀਂ ਸੀ ਜਾਂਦਾ। ਉਸ ਪਿੰਜਰੇ ਦੇ ਵਿੱਚ ਕੈਦ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਆਗਰੇ ਦੀ ਧਰਤੀ ਤੋਂ ਜਦੋਂ ਇੱਥੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਨੇ, ਪੰਜ ਸਿੰਘ ਨਾਲ ਸਨ ਤੇ ਜਿਸ ਵੇਲੇ ਗ੍ਰਿਫਤਾਰੀ ਹੁੰਦੀ, ਉੱਥੋਂ ਤਿੰਨ ਸਿੰਘ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਜੋ ਤਿੰਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਗ੍ਰਿਫਤਾਰ ਕਰਕੇ ਦਿੱਲੀ ਦੀ ਧਰਤੀ ਤੇ ਲੈ ਕੇ ਆਂਦਾ। ਸਾਧ ਸੰਗਤ, ਇੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਬੜੇ ਡਰਾਵੇ ਦਿੱਤੇ ਗਏ ਤੇ ਬੜੇ ਤਸੀਹੇ ਵੀ ਦਿੱਤੇ ਗਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੋ ਇਸਲਾਮ ਕਬੂਲ ਕਰ ਲੈਣਗੇ। ਪਰ ਸਾਧ ਸੰਗਤ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖ ਵੀ ਇਹ ਬਾਤ ਕਹਿੰਦੇ ਨੇ ਤੇ ਗੁਰੂ ਦੇ ਪਿਆਰੇ ਇਹ ਬਾਤ ਕਹਿੰਦੇ ਨੇ, ਗੁਰੂ ਸਾਹਿਬ ਜੀ ਵੀ ਧਰਮ ਤੋਂ ਡੋਲਦੇ ਨਹੀਂ। ਤੇ ਸਤਿਗੁਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਬਿਲਕੁਲ ਅਡੋਲ ਰਹੇ ਨੇ। ਉਸ ਮਾਲਕ ਦੇ ਚਰਨਾਂ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਰੱਖਿਆ। ਤੇ ਸਾਧ ਸੰਗਤ, ਇਤਿਹਾਸਕਾਰ ਲਿਖਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖਾਂ ਨੂੰ ਜੋ ਸ਼ਹੀਦ ਕੀਤਾ ਗਿਆ, ਪਹਿਲਾਂ ਭਾਈ ਮਤੀ ਦਾਸ ਜੀ ਨੂੰ, ਫਿਰ ਭਾਈ ਸਤੀ ਦਾਸ ਜੀ ਨੂੰ ਤੇ ਭਾਈ ਦਿਆਲਾ ਜੀ ਨੂੰ। ਭਾਈ ਮਤੀ ਦਾਸ ਜੀ ਦੇ ਸਿਰ ਉੱਤੇ ਆਰਾ ਚਲਾਇਆ ਗਿਆ। ਭਾਈ ਮਤੀ ਦਾਸ ਜੀ ਨੂੰ ਲੱਕੜਾਂ ਦੇ ਵਿੱਚ, ਉਹਨਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਲੱਕੜਾਂ ਦੇ ਨਾਲ ਅੱਗ ਲਾ ਦਿੱਤੀ ਗਈ ਤੇ ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਇਹ ਗੁਰਸਿੱਖ ਜਦੋਂ ਸ਼ਹਾਦਤ ਦਾ ਜਾਮ ਪੀਣ ਲੱਗੇ ਤੇ ਉਹਨਾਂ ਨੂੰ ਪੁੱਛਿਆ ਗਿਆ, ਕਾਜੀ ਪੁੱਛਦਾ ਏ, ਦੱਸ ਮਤੀ ਦਾਸਾ, ਤੂੰ ਹੀ ਇਸਲਾਮ ਕਬੂਲ ਕਰ ਲੈ, ਤੇਰੇ ਉੱਤੇ ਕਿਹੜੀ ਮੁਸ਼ਕਲ ਬਣੀ ਏ ਵੀ ਤੇਰੇ ਸਿਰ ਦੇ ਉੱਤੇ ਆਰਾ ਚੱਲਣ ਲੱਗਾ ਏ? ਕਹਿਣ ਲੱਗਾ, ਦੱਸ ਮਤੀ ਦਾਸਾ, ਤੇਰੀ ਮੁਸ਼ਕਲ ਦਾ ਹੱਲ ਹੁਣੇ ਹੋਵੇ। ਕਾਜੀ ਕਹਿੰਦਾ ਕਿ ਮੈਂ ਗੱਲ ਕਰਨਾ ਵਾਂ ਔਰੰਗਜ਼ੇਬ ਬਾਦਸ਼ਾਹ ਦੇ ਨਾਲ, ਤੇਰੀ ਮੁਸ਼ਕਲ ਦਾ ਹੱਲ ਹੋ ਜਾਏਗਾ।
ਤੇ ਸਾਧ ਸੰਗਤ, ਕਾਜੀ ਕਹਿਣ ਲੱਗਾ, ਸ਼ਾਇਰ ਨੇ ਬੋਲ ਲਿਖੇ ਨੇ, ਕਹਿਣ ਲੱਗਾ, ਦੱਸ ਮਤੀ ਦਾਸਾ, ਤੇਰੀ ਮੁਸ਼ਕਲ ਦਾ ਹੱਲ ਹੁਣੇ ਹੋਵੇ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਮੈਨੂੰ ਕੋਈ ਮੁਸ਼ਕਲ ਨਹੀਂ, ਭਾਵੇਂ ਮੇਰੇ ਸੀਸ ਉੱਤੇ ਚੱਲੇ ਆਰਾ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਭਾਈ ਮਤੀ ਦਾਸ ਜੀ ਇਹ ਕਹਿਣ ਲੱਗੇ ਕਿ ਜਦੋਂ ਮੇਰੇ ਸਿਰ ਦੇ ਉੱਤੇ ਆਰਾ ਚੱਲੇਗਾ ਨਾ, ਉਸ ਸਮੇਂ ਮੇਰਾ ਜਿਹੜਾ ਮੁਖ ਹੈ ਮੇਰੇ ਗੁਰੂ ਵੱਲ ਹੋਣਾ ਚਾਹੀਦਾ ਹੈ। ਇਹ ਜੋ ਮੇਰੀ ਆਖਰੀ ਇੱਛਾ ਹੈ, ਤੇ ਇਹੀ ਆਖਰੀ ਇੱਛਾ ਸਾਡੀ ਵੀ ਹੋਣੀ ਚਾਹੀਦੀ ਹੈ ਅਖੀਰੀ ਸਵਾਸ ਤੱਕ ਕਿ ਗੁਰੂ ਅਸੀਂ ਤੇਰੇ ਨਾਲ ਜੁੜੇ ਹਾਂ, ਅਸੀਂ ਨਾ ਤੇਰੇ ਵੱਲ, ਤੇਰੇ ਨੂੰ ਤੂੰ ਕਦੀ ਵੀ ਪਿੱਠ ਨਾ ਕਰੀਏ, ਸਦਾ ਸਾਡਾ ਮੁਖ ਤੇਰੇ ਨਾਲ ਜੁੜਿਆ ਰਵੇ, ਅਸੀਂ ਤੇਰੇ ਚਰਨਾਂ ਦੇ ਨਾਲ ਜੁੜ ਜਾਵੇ ਤੇ ਸਾਡੀ ਅਖੀਰ ਤੱਕ ਸੱਚੇ ਪਾਤਸ਼ਾਹ ਜੀਓ ਨਿਭ ਜਾਵੇ, ਕਦੀ ਵੀ ਟੁੱਟੇ ਨਾ। ਜਿਵੇਂ ਭਾਈ ਮਤੀ ਦਾਸ ਜੀ ਦੀ ਨਿਭ ਗਈ, ਭਾਈ ਸਤੀ ਦਾਸ ਜੀ ਦੀ ਨਿਭੀ ਏ, ਭਾਈ ਦਿਆਲਾ ਜੀ ਦੀ ਨਿਭੀ। ਸਾਧ ਸੰਗਤ, ਭਾਈ ਮਤੀ ਦਾਸ ਜੀ ਦੇ ਸਿਰ ਦੇ ਉੱਤੇ ਆਰਾ ਚੱਲਣ ਲੱਗਾ। ਇਤਿਹਾਸਕਾਰ ਲਿਖਦੇ ਨੇ, ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੈ। ਉਹਨਾਂ ਨੇ ਅਖੀਰ ਵੇਲੇ ਜਪ ਬਾਣੀ ਦਾ ਜਾਪ ਕੀਤਾ। ਭਾਈ ਗੁਰਦਾਸ ਜੀ ਨੇ ਜਪ ਬਾਣੀ ਜੀ ਦਾ ਜਾਪ ਕੀਤਾ। ਬਾਬਾ ਬੁੱਢਾ ਜੀ ਵੀ ਅਖੀਰ ਸਮੇਂ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਸਾਧ ਸੰਗਤ, ਭਾਈ ਤਾਰੂ ਸਿੰਘ ਜੀ ਦਾ ਜਦੋਂ ਖੋਪਰ ਲਾਹਿਆ ਗਿਆ, ਉਹ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਅਖੀਰ ਵੇਲੇ ਵੀ ਭਾਈ ਤਾਰੂ ਸਿੰਘ ਜੀ ਨੇ ਜਦੋਂ ਖੋਪਰ ਲਹਿਣ ਤੋਂ ਬਾਅਦ 20-22 ਦਿਨ ਜਿਉਂਦਾ ਰਹੇ ਨੇ, ਜਦੋਂ ਅਖੀਰਲਾ ਦਿਨ ਆਇਆ, ਉਸ ਵੇਲੇ ਵੀ ਭਾਈ ਤਾਰੂ ਸਿੰਘ ਜੀ ਨੇ ਜਪਜੀ ਸਾਹਿਬ ਗੁਰਬਾਣੀ ਦਾ ਪਾਠ ਕੀਤਾ। ਤੇ ਇਤਿਹਾਸਕਾਰ ਲਿਖਦੇ ਨੇ, ਜਦੋਂ ਸਿਰ ਉੱਤੇ ਆਰਾ ਚੱਲਦਾ ਹੈ ਤੇ ਭਾਈ ਮਤੀ ਦਾਸ ਜੀ ਦੋ ਫਾੜ ਹੋ ਗਏ ਨੇ ਤੇ ਅਖੀਰ ਆਵਾਜ਼ ਆਉਂਦੀ ਪਈ ਏ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਾਹਮਣੇ ਇਹਨਾਂ ਤਿੰਨ ਗੁਰਸਿੱਖਾਂ ਨੂੰ ਜੋ ਹੈ ਸ਼ਹੀਦ ਕਰ ਦਿੱਤਾ ਗਿਆ। ਅਗਲਾ ਦਿਨ ਸਾਧ ਸੰਗਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਸਤੇ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਲੈ ਕੇ ਆਂਦਾ। ਤੇ ਇਤਿਹਾਸਕਾਰ ਲਿਖਦੇ ਨੇ, ਉੱਥੇ ਇੱਕ ਖੂਹ ਸੀ ਤੇ ਪੁਰਾਣਾ ਦਰਖਤ ਸੀ ਜੋ ਹੁਣ ਨਹੀਂ ਰਿਹਾ। ਤੇ ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਉੱਥੇ ਕਹਿਣ ਲੱਗੇ ਕਿ ਤੁਹਾਡਾ ਨਾਮ ਤੇਗ ਬਹਾਦਰ ਹੈ, ਤੇ ਤੇਗ ਦੇ ਨਾਲ ਹੀ ਅਸੀਂ ਤੁਹਾਡਾ ਸਿਰ ਜੋ ਹੈ ਧੜ ਨਾਲੋਂ ਵੱਖ ਕਰ ਦੇਣਾ ਹੈ, ਤੇ ਤੁਸੀਂ ਇਸਲਾਮ ਕਬੂਲ ਕਰ ਲਵੋ। ਤੇ ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਇੱਕ ਸ਼ਾਇਰ ਨੇ ਬੋਲ ਲਿਖੇ ਨੇ, ਕਹਿੰਦਾ, ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਨਹੀਂ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਜਿਉਂਦਾ ਤੇਗਾਂ ਦੀ ਸ਼ਾਨ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਹੀਆਂ ਪਰਖ ਲੈ ਤੇਰੇ ਪਿਓ ਨੇ ਤੇਗਾਂ। ਕਹਿੰਦੇ ਆਉਣ ਵਾਲੇ ਭਵਿੱਖ ਦੇ ਅੰਦਰ ਮੇਰੇ ਲਾਲ ਨੇ ਵਾਹੁਣੀਆਂ ਉਹੀ ਤੇਗਾਂ, ਜਿਸ ਵਿੱਚੋਂ ਨਿਕਲਣਗੀਆਂ ਉਹ ਤੇਗਾਂ, ਜਿਹਨੂੰ ਕੋਈ ਰੋਕ ਨਹੀਂ ਸਕਦਾ ਤੇ ਨਾ ਕੋਈ ਖੋਹ ਸਕਦਾ ਤੇਗਾਂ। ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਕਿ ਮੇਰੇ ਪਿਤਾ ਨੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਸਨ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਕਹਿਣ ਲੱਗੇ, ਜਿਹੜੀ ਤਲਵਾਰ ਤੂੰ ਗੱਲ ਕਰਦਾ ਪਿਆ ਏਂ, ਮੇਰਾ ਸੀਸ ਧੜ ਤੋਂ ਵੱਖ ਕਰਨ ਦੀ, ਧਰਮ ਨੂੰ ਮੁਕਾਉਣ ਵਾਸਤੇ। ਸਾਧ ਸੰਗਤ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਮੇਰਾ ਲਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਐਸੀ ਤੇਗ ਚਲਾਉਣਗੇ, ਐਸੀ ਤਲਵਾਰ ਚਲਾਉਣਗੇ, ਤੇਰੀ ਤਲਵਾਰ ਵੀ ਉਹਦੇ ਅੱਗੇ ਮੱਠੀ ਪੈ ਜਾਏਗੀ। ਤੇਰੀ ਤਲਵਾਰ ਦੇ ਜ਼ੁਲਮ ਨੇ ਕਰਨਾ ਹੈ, ਉਸ ਤਲਵਾਰ ਨੇ ਧਰਮ ਬਚਾਉਣਾ ਹੈ। ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਵਾਸਤੇ ਅਸੀਂ ਪੜ੍ਹਦੇ ਹਾਂ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦਿਆ, ਪਰ ਸੀ ਨਾ ਉਚਰੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੀਸ ਦੇ ਦਿੱਤਾ, ਪਰ ਸੀ ਨਹੀਂ ਮੁਖ ਤੋਂ ਕੀਤੀ। ਆਪਣੀ ਸੁਰਤ ਉਸ ਮਾਲਕ ਦੇ ਚਰਨਾਂ ਦੇ ਵਿੱਚ ਜੋੜੀ ਤੇ ਸਾਧ ਸੰਗਤ, ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਸਾਹਿਬਾਂ ਦਾ ਸੀਸ ਜੋ ਹੈ ਅਨੰਦਪੁਰ ਦੀ ਧਰਤੀ ਤੇ ਲਿਆਂਦਾ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦਾ ਸੀਸ ਦਾ ਸੰਸਕਾਰ ਜੋ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ ਤੇ ਧੜ ਦਾ ਸੰਸਕਾਰ ਜੋ ਹੈ ਦਿੱਲੀ ਕੀਤਾ ਗਿਆ। ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਠੀਕਰ ਫੋਰ ਦਿੱਲੀਸਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਵਰਗੀ ਕਿਰਿਆ ਜੋ ਹੈ ਇਸ ਸੰਸਾਰ ਦੇ ਉੱਤੇ, ਕਰਮ ਜੋ ਹੈ, ਧਰਮ ਜੋ ਹੈ, ਕਿਸੇ ਨੇ ਵੀ ਆਣ ਕਰਕੇ ਨਹੀਂ ਕਮਾਇਆ। ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਇੰਨੀ ਉੱਚੀ ਤੇ ਸੁੱਚੀ ਲਾਸਾਨੀ ਸ਼ਹਾਦਤ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਲਿਖਦੇ ਨੇ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਕਹਿਣ ਲੱਗੇ, ਸੰਸਾਰ ਦੇ ਲੋਕ ਤੇ ਵੈਰਾਗ ਦੇ ਵਿੱਚ ਆਉਂਦੇ ਨੇ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਚੱਲੇ ਨੇ, ਸੋਗ ਮਨਾਉਂਦੇ ਨੇ। ਤੇ ਸਾਧ ਸੰਗਤ, ਕਿਉਂ? ਕਿਉਂਕਿ ਇੱਕ ਧਰਮੀ ਪੁਰਸ਼, ਧਰਮ ਕਮਾਉਣ ਵਾਲਾ, ਸੰਸਾਰ ਦੇ ਵਿੱਚ ਧਰਮ ਨੂੰ ਬਚਾਉਣ ਵਾਲਾ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਪਏ ਨੇ, ਉਹ ਸੰਸਾਰ ਵਿੱਚੋਂ ਚੱਲਾ ਏ। ਕਹਿਣ ਲੱਗੇ, ਨਿਰੰਕਾਰ ਦੇ ਘਰ ਦੇ ਵਿੱਚ ਹੈ ਹੈ ਸਭ ਜਗ ਭਇਓ ਜੈ ਜੈ ਸੁਰਲੋਕ। ਉੱਥੇ ਗੁਰੂ ਸਾਹਿਬ ਜੀ ਦੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੀ ਦੇਵਤੇ ਵੀ ਜੈ ਜੈਕਾਰ ਪਏ ਕਰਦੇ ਨੇ। ਐਸੇ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟਾਨ ਕੋਟਾਨ ਪ੍ਰਣਾਮ। ਸਾਧ ਸੰਗਤ, ਕਿਤੇ ਅਸੀਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਜੀਵਨ ਤੋਂ ਕੁਝ ਸੇਧ ਲੈ ਲਈਏ ਤੇ ਆਪਣੇ ਜੀਵਨ ਦੇ ਵਿੱਚ ਵੀ ਧਰਮ ਕਮਾਉਣ ਦਾ ਯਤਨ ਕਰੀਏ, ਗੁਰੂ ਦੀ ਬਾਣੀ ਦੇ ਨਾਲ ਜੁੜੀਏ। ਸਾਹਿਬ ਜੀ ਦੇ ਬਚਨ, ਮਨ ਰੇ ਕਉਨ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਅਖੀਰ ਤੇ ਸਾਹਿਬ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਬਚਨ ਕਰਦੇ ਨੇ, ਮੁਕਤ ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ, ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਉਸ ਮਾਲਕ ਨੇ ਤੈਨੂੰ ਮਨੁੱਖਾ ਦੇਹ ਹੀ ਬਖਸ਼ਿਸ਼ ਕੀਤੀ ਹੈ। ਤੂੰ ਉਸ ਮਾਲਕ ਦੀ, ਪਰਮੇਸ਼ਰ ਦੀ ਭਗਤੀ ਕਰਕੇ ਆਪਣੇ ਜੀਵਨ ਨੂੰ ਸਫਲਿਆਂ ਕਰਕੇ ਸੰਸਾਰ ਵਿੱਚੋਂ ਜਾਵੀਂ। ਸਾਹਿਬ ਜੀ ਕਿਰਪਾ ਕਰਨ। ਸੋ ਇਤਨੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਗੁਰੂ ਤੇ ਗੁਰੂ ਕੀਆਂ ਸਾਰੀਆਂ ਸੰਗਤਾਂ ਬਖਸ਼ਣ ਯੋਗ ਹਨ। ਆਓ ਸਾਰੇ ਮਿਲ ਕਰਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਅਸੀਂ ਵੀ ਜੋ ਹੈ ਧਰਮ ਦੇ ਰਸਤੇ ਤੇ ਚੱਲਣ ਦਾ ਯਤਨ ਕਰਾਂਗੇ, ਕਿ ਸਾਡੇ ਵੀ ਜੀਵਨ ਦੇ ਵਿੱਚ ਇਹ ਆਸ ਹੋਵੇ, ਪਹਿਲਾ ਮਰਨ ਕਬੂਲ, ਛੱਡ ਜੀਵਨ ਕੀ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸਭ ਕੁਝ ਛੱਡ ਕੇ, ਭਾਵ ਸੰਸਾਰ ਨਾਲੋਂ ਨਿਰਲੇਪ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਜਾਈਏ, ਤਾਂ ਕਿ ਇਹ ਜੀਵਨ ਸਫਲ ਹੋ ਸਕੇ। ਸੋ ਸਤਿਗੁਰੂ ਜੀ ਕਿਰਪਾ ਕਰਨ। ਸੋ ਇਤਨੀਆਂ ਬੇਨਤੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਗੁਰੂ ਤੇ ਗੁਰੂ ਕੀਆਂ ਸੰਗਤਾਂ ਬਖਸ਼ਣ ਯੋਗ ਹਨ। ਬਖਸ਼ੋ, ਪ੍ਰਵਾਨੋ, ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।